ਨਗਰ ਕੌਂਸਲ ਵਿੱਚ ਰੱਖੀ ਸ਼ਹਿਰ ਦੇ ਵਿਕਾਸ ਲਈ ਮੀਟਿੰਗ ਦੇ ਵਿੱਚ ਹੰਗਾਮਾ ਕਾਫੀ ਰਿਹਾ ਹੰਗਾਮਾ ਰਿਹਾ। ਸ਼ਹਿਰ ਵਿੱਚ ਪਾਣੀ, ਨਾਲੀਆਂ, ਸੜਕਾਂ, ਗਲੀਆਂ ਤੋਂ ਇਲਾਵਾ ਬੀਤੇ ਦਿਨੀ ਇੱਕ ਕਾਂਗਰਸੀ ਕੌਂਸਲਰ ਦੇ ਪਰਿਵਾਰ ਤੇ ਹੋਈ ਕਾਰਵਾਈ ਨੂੰ ਲੈ ਕੇ ਉੱਥੇ ਬੋਲਦੇ ਵੱਖ-ਵੱਖ ਕੌਂਸਲਰਾਂ ਤੇ ਪ੍ਰਧਾਨ ਤੇ ਈਓ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਸ਼ਹਿਰ ਕਾਫੀ ਪਰੇਸ਼ਾਨ ਹੈਗਾ, ਭਾਵੇਂ ਡੈੱਡ ਹਾਊਸ ਰੋਡ ਹੋਵੇ, ਅੰਨੀ ਦਿੱਲੀ ਹੋਵੇ, ਅ, ਹੋਰ ਵੀ ਸ਼ਹਿਰ ਦੇ ਜਿੰਨੇ ਮਹੱਲੇ ਹੈਗੇ ਨੇ ਸਾਰਿਆਂ 'ਤੇ। ਨਗਰ ਕੌਂਸਲ ਇਹਦਾ ਕੋਈ ਹੱਲ ਨਿਕਾਲ ਰਹੀ ਹੈ?
ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਸ਼ਹਿਰ 'ਚ ਸੀਵਰੇਜ ਸਿਸਟਮ ਦਾ ਤਾਂ ਬਹੁਤ ਮਾੜਾ ਹਾਲ ਹੈ। ਉਹਦੇ ਵਾਸਤੇ ਵੱਖ-ਵੱਖ ਟਾਈਮ ਤੇ ਅਸੀਂ ਟੈਂਡਰ ਲਾਏ ਗਏ। ਉਸ ਤੋਂ ਬਾਅਦ ਠੇਕੇਦਾਰ ਵਰਕ ਆਰਡਰ ਵੀ ਲੈ ਕੇ ਜਾ ਚੁੱਕਿਆ ਹੈ, ਪਰ ਠੇਕੇਦਾਰ ਨੇ ਨਾ ਤਾਂ ਉਹ ਕੰਮ ਸ਼ੁਰੂ ਕਰਤਾ ਤੇ ਨਾ ਹੀ ਉਹਨਾਂ ਕੋਈ ਬੰਦੇ ਦਿੱਤੇ। ਅਸੀਂ ਇਸ ਕਰਕੇ ਅੱਜ ਮੀਟਿੰਗ 'ਚ ਇਹੀ ਮੇਨ ਮੁੱਦਾ ਸੀਗਾ ਵੀ ਜਿਸ ਬੰਦੇ ਨੂੰ ਟੈਂਡਰ ਦਿੱਤਾ ਗਿਆ ਜਾਂ ਵਰਕ ਆਰਡਰ ਲੈ ਕੇ ਉਹਨੂੰ ਛੇ ਮਹੀਨੇ ਹੋ ਗਏ, ਜੋ ਬੰਦੇ ਹੀ ਦੇ ਸਕਦਾ, ਜੇ ਸੀਵਰੇਜ ਸਫਾਈ ਨਹੀਂ ਕਰਦਾ, ਕਿਉਂ ਉਹਨਾਂ ਦਾ ਟੈਂਡਰ ਕੈਂਸਲ ਕੀਤਾ ਜਾਵੇ ਜਾਂ ਉਹਨੂੰ ਬਲੈਕ ਲਿਸਟ ਕੀਤਾ ਜਾਵੇ। ਐਸੇ ਪਿੱਛੇ ਈਓ ਸਾਨੂੰ ਕਿਹਾ ਵੀ ਉਸ ਉਸ ਬੰਦੇ ਨੂੰ ਸ਼ੋਅ ਕਾਜ਼ ਨੋਟਿਸ ਦਿਓ, ਜਾਂ ਤਾਂ ਬੰਦੇ ਦੇਵੇ, ਕਿਉਂਕਿ ਬਰਸਾਤੀ ਸੀਜ਼ਨ ਉੱਪਰ ਸਿਰ ਤੇ ਹੈ। ਜੇ ਸੀਵਰੇਜ ਸਿਸਟਮ ਨਹੀਂ ਕਲੀਅਰ ਹੋਏਗਾ ਤਾਂ ਸ਼ਹਿਰ ਦਾ ਬਹੁਤ ਮਾੜਾ ਹਾਲ ਹੋਣ ਵਾਲਾ ਹੈ।
ਜੀ।
ਇਹ ਜਿਨ੍ਹਾਂ ਨੂੰ ਟੈਂਡਰ ਦਿੱਤਾ ਗਿਆ, ਉਹ ਸੱਤਾ ਪਕਸ਼ ਦੇ ਹੈਗੇ ਨੇ ਜਾਂ ਐਵੇਂ ਪ੍ਰਾਈਵੇਟ ਕੋਈ ਐਂਟੀਟੀ ਹੈਗੀ ਹੈ?
ਦੇਖੋ, ਇਹ ਤਾਂ ਕੋਈ ਕੀਮਤੀ ਨਾਮ ਕੀ ਕੀਮਤ ਨਾਮ ਦੇ ਹੈ ਬੰਦਾ, ਹੁਣ ਉਹਦਾ ਮਾਲਕ ਕੌਣ ਸਾਨੂੰ ਪਤਾ ਨਹੀਂ। ਕੀਮਤੀ ਨਾਮ ਦੇ ਨਾਂ ਤੋਂ ਬੰਦਾ ਹੈਗਾ ਜਿਹੜਾ ਟੈਂਡਰ ਲੈ ਕੇ ਗਿਆ, ਉਹਨੇ ਮਾਰਚ ਦਾ ਵਰਕ ਆਰਡਰ ਲੈ ਕੇ ਗਿਆ ਹੋਇਆ। ਉਹਨੇ ਮਾਰਚ 'ਚ ਬੰਦੇ ਦੇਣੇ ਸੀ ਸੀਵਰੇਜ ਸਫਾਈ ਵਾਸਤੇ, ਬਟ ਅੱਜ
ਮਤਲਬ ਤੁਹਾਡੇ ਕਹਿਣ ਦੇ ਅਨੁਸਾਰ ਤਾਂ ਕਈ ਮਹੀਨੇ ਬੀਤ ਚੁੱਕੇ ਨੇ ਇਸ ਗੱਲ ਨੂੰ।
ਬਿਲਕੁਲ ਬਿਲਕੁਲ ਜੀ।
ਤੁਸੀਂ ਪਹਿਲਾਂ ਇਹ ਨੋਟਿਸ 'ਚ ਲਿਆਏ ਹੋ ਈਓ ਸਾਹਿਬ ਦੇ ਜਾਂ ਪ੍ਰਧਾਨ ਜੀ ਦੇ ਜਾਂ ਕਿਸੇ ਨੂੰ?
ਸਾਡੇ ਨੋਟਿਸ ਦੇ ਬਾਵਜੂਦ ਥੋੜੇ ਦਿਨ ਪਹਿਲੇ ਐਮਐਲਏ ਸਾਹਿਬ ਖੁਦ ਕਮੇਟੀ ਆਏ ਸੀ, ਉਹਨਾਂ ਨੇ ਵੀ ਇਸ ਚੀਜ਼ ਤੇ ਗੌਰ ਕੀਤਾ ਵੀ ਜਿਹਨੂੰ ਠੇਕਾ ਦਿੱਤਾ ਉਹ ਕੰਮ ਕਿਉਂ ਨਹੀਂ ਕਰ ਰਿਹਾ, ਉਹਨੂੰ ਠੇਕੇਦਾਰ ਨੂੰ ਬੁਲਾਇਆ ਜਾਵੇ। ਪਰ ਉਸ ਗੱਲ ਦਾ ਗੌਰ ਹਜੇ ਤੱਕ ਨਹੀਂ ਹੋਇਆ। ਉਹ ਵੀ ਅਸੀਂ ਅੱਜ ਕਮੇਟੀ ਹਾਊਸ ਨੇ ਵੀ ਕਿਹਾ ਈਓ ਸਾਹਿਬ ਨੂੰ ਕਿ ਉਸ ਬੰਦੇ ਨੂੰ ਬੁਲਾਓ, ਜਾਂ ਤਾਂ ਬੰਦੇ ਦੇਵੇ ਜਾਂ ਉਹਨੂੰ ਬਲੈਕ ਲਿਸਟ ਕਰੋ। ਜੇ ਸੀਵਰੇਜ ਹੁਣ ਨਾ ਸਾਫ਼ ਹੋਏਗਾ ਤਾਂ ਫਿਰ ਫਾਇਦਾ ਕੀ ਹੈ?
ਠੀਕ ਹੈ। ਅੱਜ ਹਾਊਸ ਦੀ ਮੀਟਿੰਗ ਹੋਈ ਜੀ, ਕੀ ਕੀ ਮੁੱਖ ਏਜੰਡਾ ਰਹੇ ਤੇ ਕੀ ਮੁੱਦਾ ਆਇਆ ਰਹੇ?
ਅ, ਅੱਜ ਹਾਊਸ ਦੀ ਮੀਟਿੰਗ ਦੇ ਵਿੱਚ ਵੈਸੇ ਤਾਂ ਸ਼ਹਿਰ ਦੇ ਅ, ਕੋਈ ਵਿਕਾਸ ਦੇ ਕੰਮਾਂ ਦਾ ਕੋਈ ਮਤਾ ਨਹੀਂ ਪਿਆ, ਲੇਕਿਨ ਉਂਝ ਗੱਲ ਕਰੀਏ ਤਾਂ ਜਿਵੇਂ ਟਰੀ ਗਾਰਡ ਦੀ ਡਿਮਾਂਡ ਸੀ, ਕਿਸ ਜਗ੍ਹਾ ਤੇ ਸੀਵਰੇਜ ਢੱਕਣ ਲੱਗਣੇ ਨੇ ਜਾਂ ਕਿਤੇ ਵਾਟਰ ਸਪਲਾਈ ਦੀ ਪਾਈਪ ਵਗੈਰਾ ਪੈਣੀ ਹੈ, ਤਾਂ ਇਸ ਤਰ੍ਹਾਂ ਦੇ ਕੁਝ ਜਿਹੜੇ ਏਜੰਡੇ ਨੇ ਉਹ ਪਾਏ ਗਏ ਨੇ। ਔਰ ਇਸ ਤੋਂ ਇਲਾਵਾ ਅ, ਸ਼ਹਿਰ ਦੇ ਵਿੱਚ ਜਿਹੜੇ ਖਾਲੇ ਨੇ ਉਹਨਾਂ ਦੀ ਸਫਾਈ ਦਾ ਮਤਾ ਵੀ ਅੱਜ ਪਾਇਆ ਗਿਆ ਤੇ ਸਪੈਸ਼ਲ ਜਿਹੜੀ ਡਿਮਾਂਡ ਹੈ ਉਹ ਖਾਲੇ ਨੂੰ ਕਵਰ ਕਰਨ ਦੀ ਕੀਤੀ ਗਈ ਹੈ।
ਮੀਟਿੰਗ ਕਾਫੀ ਲੰਬੀ ਚੱਲੀ, ਕਾਫੀ ਸ਼ੋਰ ਸ਼ਰਾਬੇ ਦੇ ਆਵਾਜ਼ਾਂ ਆ ਰਹੀਆਂ ਸੀ, ਕੀ ਕਾਰਨ ਰਿਹਾ ਅੰਦਰ?
ਦੇਖੋ, ਉਹ ਤਾਂ ਕੁਝ ਹੁੰਦੇ ਨੇ ਅ, ਕੰਮ ਹੁੰਦੇ ਨੇ ਜਿਹਦੇ ਵਿੱਚ ਉਹ ਗੱਲ ਕਰ ਰਹੇ ਨੇ। ਕੁਝ ਪਿੱਛੇ ਅ, ਜੋ ਐਮਸੀ ਰੋਮੀ ਸੀ, ਉਹਨਾਂ ਤੇ ਜਿਹੜਾ ਪਰਚਾ ਵੀ ਕੀਤਾ ਗਿਆ, ਤਾਂ ਉਹਦੇ ਬਾਬਤ ਵੀ ਜਿਹੜੀ ਹਾਊਸ ਦੇ ਵਿੱਚ ਉਹ ਗੱਲਬਾਤ ਚੱਲ ਰਹੀ ਹੈ।
Thank you.
ਉਹ ਮਤਾ ਪਾਰਿਤ ਹੋ ਗਿਆ ਜੀ?
ਦੇਖੋ, ਹਾਲੇ ਉਹ ਏਜੰਡਾ ਚੱਲ ਰਿਹਾ।
ਅੱਛਾ।
ਹਾਂਜੀ ਪ੍ਰਧਾਨ ਜੀ, ਅੱਜ ਹਾਊਸ ਦੀ ਮੀਟਿੰਗ ਹੋਈ ਜੀ, ਕੀ ਕੀ ਹੋਇਆ ਜੀ?
ਅੱਜ
ਇੱਕ ਮਿੰਟ ਰੁਕੋ।
ਹਾਊਸ ਦੀ ਜਿਹੜੀ ਮੀਟਿੰਗ ਹੈ, ਉਹ ਸਾਰੇ ਸਤਿਕਾਰਯੋਗ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਹੋਈ। ਸਾਡੇ ਪਾਰਸ਼ਦ ਸਾਥੀ ਸਰਦਾਰ ਸੁਰਜੀਤ ਸਿੰਘ ਜੀ ਵਾਰਵਲ, ਉਹਨਾਂ ਦੇ ਆਦਰਨੀय ਮਾਤਾ ਜੀ ਪਿਛਲੇ ਦਿਨਾਂ ਦੇ ਵਿੱਚ ਸਵਰਗ ਸਿਧਾਰ ਗਏ ਸੀ। ਉਹਨਾਂ ਨੂੰ ਇੱਕ ਮਿੰਟ ਅਸੀਂ ਮੌਨ ਰੱਖ ਕੇ ਸ਼ਰਧਾਂਜਲੀ ਦੇਣ ਤੋਂ ਬਾਅਦ ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਸ਼ੁਰੂ ਕੀਤੀ ਹੈ ਔਰ ਇਸ ਮੀਟਿੰਗ ਦੇ ਵਿੱਚ ਸਾਰੇ ਮੈਂਬਰਾਂ ਦੀ ਕੋਆਪਰੇਸ਼ਨ ਦੇ ਨਾਲ ਸਾਰੇ ਹੀ ਮਤੇ ਸਰਬਸੰਮਤੀ ਦੇ ਨਾਲ ਜਿਹੜੇ ਹੈ ਪ੍ਰਵਾਨ ਕੀਤੇ ਗਏ।
ਇਹ ਮਤੇ ਪਾਸ ਹੋ ਜਾਂਦੇ ਨੇ ਹਾਊਸ ਵਿੱਚ ਜੀ। ਪਿਛਲੀ ਵਾਰੀ ਕਈ ਮਤੇ ਪਾਸ ਹੋ ਗਏ, ਪਰ ਜ਼ਮੀਨੀ ਲੈਵਲ ਤੇ ਸੜਕਾਂ ਦਾ ਕੰਮ ਹੈ, ਨਾਲੀਆਂ ਦਾ ਕੰਮ ਹੈ, ਸੀਵਰੇਜ ਦਾ ਕੰਮ ਹੈ, ਸਟਰੀਟ ਲਾਈਟਾਂ ਦਾ ਕੰਮ ਹੈ, ਉਹ ਨਹੀਂ ਹੁੰਦਾ, ਸਿਰਫ ਕਾਗਜ਼ਾਂ 'ਚ ਹੀ ਪਾਸ ਹੋ ਜਾਂਦੇ ਨੇ ਜੀ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ। ਦੇਖੋ, ਸੜਕਾਂ ਦਾ ਜਿਹੜਾ ਕੰਮ ਹੈ, ਦਸ ਦਸ ਲੱਖ ਰੁਪਏ ਦਾ ਅਸੀਂ ਪਿਛਲੀ ਮੀਟਿੰਗ ਵਿੱਚ ਪਾਸ ਕੀਤਾ ਸੀਗਾ, ਜਿਹਦੇ ਵਿੱਚੋਂ ਮੈਂ ਸਮਝਦਾ ਅੱਸੀ ਪਰਸੈਂਟ ਕੰਮ ਜਿਹੜਾ ਹੈ ਉਹ ਮੁਕੰਮਲ ਹੋ ਗਿਆ। ਹਰ ਵਾਰਡ ਦੀ ਇੱਕ ਜਾਂ ਦੋ ਗਲੀ ਦਸ ਜਾਂ ਬਾਰਾਂ ਲੱਖ ਦਾ ਬਜਟ ਦੇ ਵਿੱਚ ਜੋ ਬਣਦੀ ਸੀ, ਉਹ ਅੱਸੀ ਪਰਸੈਂਟ ਪਚੱਤਰ ਪਰਸੈਂਟ ਕੰਮ ਜਿਹੜਾ ਮੁਕੰਮਲ ਹੋ ਚੁੱਕਿਆ ਹੈ। ਜਿੱਥੋਂ ਤੱਕ ਮੇਨ ਸੜਕਾਂ ਦਾ ਸੀਗਾ, ਉਹਦੇ ਵਿੱਚ ਘੰਟਾ ਘਰ ਬਾਜ਼ਾਰ ਜਿਹੜਾ ਹੈ ਸਾਰਾ ਲਗਭਗ ਬਣ ਗਿਆ। ਜਿਹੜਾ ਕੁਝ ਰਹਿ ਗਿਆ ਸੀ, ਉਹ ਅੱਜ ਜਾਂ ਤਾਂ ਸ਼ੁਰੂ ਹੋ ਜਾਏਗਾ ਜਾਂ ਹੋ ਵੀ ਗਿਆ ਹੋਣਾ ਤਾਂ ਵੀ ਕੋਈ ਵੱਡੀ ਗੱਲ ਨਹੀਂ, ਕਿ ਪਰਸੋਂ ਪੱਥਰ ਵਗੈਰਾ ਉਹ ਪਾ ਗਏ ਸੀਗੇ। ਉਸ ਤੋਂ ਇਲਾਵਾ ਲੁੱਕ ਬਿਜਲੀ ਦਾ ਜਿਹੜਾ ਕੰਮ ਹੈ, ਉਹ ਅੱਜ ਵੀ ਕਰੀਬ ਪਚਾਸੀ ਲੱਖ ਰੁਪਏ ਦਾ ਅਸੀਂ ਪਾਸ ਕੀਤਾ ਹੈ, ਜਿਹਦੇ ਵਿੱਚ ਮੁੱਖ ਤੌਰ ਤੇ ਜਿਹੜੀ ਇੰਦਰ ਹਲਵਾਈ ਚੌਕ ਤੋਂ ਲੈ ਕੇ ਸ਼ੀਤਲਾ ਮੰਦਿਰ ਦੇ ਅੱਗੇ ਜਿਹੜਾ ਬਹੁਤ ਬੁਰਾ ਹਾਲ ਹੈ, ਉਹ ਸੜਕ ਦੇ ਵਿੱਚ ਬੀਐਮ ਪਾ ਕੇ ਅਸੀਂ ਪੀਸੀ ਪਾਉਣ ਦਾ ਜਿਹੜਾ ਕੰਮ ਪਾਸ ਕੀਤਾ ਹੈ ਡੀਐਮ ਸਕੂਲ ਤੱਕ। ਉਸ ਤੋਂ ਇਲਾਵਾ ਜਿਹੜੀਆਂ ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਰਹਿ ਗਈਆਂ, ਜਿਸ ਤਰ੍ਹਾਂ ਮਹਿਰੀਆ ਬਾਜ਼ਾਰ ਹੈ, ਗਾਂਧੀ ਚੌਕ ਤੋਂ ਲੈ ਕੇ ਪਟਵਾਰ ਹਾਲ ਤੱਕ ਹੈ ਜਾਂ ਕੋਈ ਪੈਚ ਵਰਕ ਹੈ, ਉਹ ਅਸੀਂ ਸਾਰੇ ਦਾ ਸਾਰਾ ਅੱਜ ਪਚਾਸੀ ਲੱਖ ਰੁਪਏ ਦਾ ਜਿਹੜਾ ਹੈ ਐਸਟੀਮੇਟ ਪਾਸ ਕੀਤਾ ਹੈ। ਉਹਦੇ ਤੋਂ ਇਲਾਵਾ ਸਰਕਾਰ ਦੇ ਵੱਲੋਂ ਹਰਿਆਲੀ ਨੂੰ ਲੈ ਕੇ ਬਾਰ-ਬਾਰ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ, ਨਗਰ ਕੌਂਸਲ ਵੀ ਉਹਦੇ ਵਿੱਚ ਯੋਗਦਾਨ ਪਾਉਣ ਜਾ ਰਹੀ ਹੈ ਔਰ ਪੌਦਿਆਂ ਪੌਦੇ ਲੱਗ ਜਾਂਦੇ ਆ ਲੇਕਿਨ ਰੱਖ ਰਖਾਵ ਨਹੀਂ ਹੁੰਦਾ। ਉਹਦੇ ਵਾਸਤੇ ਵੀ ਅਸੀਂ ਅੱਜ ਦਸ ਲੱਖ ਰੁਪਏ ਦਾ ਟਰੀ ਗਾਰਡ ਬਣਾ ਕੇ ਜਿਹੜਾ ਹੈ ਸ਼ਹਿਰ ਦੇ ਵਿੱਚ ਅਸੀਂ ਉਹ ਲਗਾਵਾਂਗੇ। ਸੇ ਉਹ ਇੰਨਾ ਹੀ ਨਹੀਂ, ਜਿਹੜਾ ਹੈ ਸ਼ਹਿਰ ਦੇ ਵਿੱਚ ਅਸੀਂ ਜਿੱਥੇ ਫਿਰੋਜ਼ਪੁਰ ਰੋਡ ਤੇ ਜਾਈਏ ਤਾਂ ਤਿਕੋਨੀ ਚੌਕ ਹੈ, ਤਿਕੋਨੀ ਨਹਿਰ ਤੋਂ ਪਹਿਲਾਂ ਔਰ ਤਿਕੋਨੀ ਤੋਂ ਅੱਗੇ ਪਿੱਛੇ ਅਸੀਂ ਇੱਕ ਬੱਸ ਸਟਾਪ ਬਣਾਉਣ ਦਾ ਜਿਹੜਾ ਮਤਾ ਪਾਸ ਕੀਤਾ ਸੀ, ਉਹਦੇ ਵਾਸਤੇ ਅੱਜ ਛੇ ਲੱਖ ਰੁਪਏ ਅਸੀਂ ਪਾਸ ਕੀਤਾ ਔਰ ਅਸੀਂ ਜਲਦੀ ਵੀ ਜਿਹੜਾ ਹੈ ਉਹ ਬੱਸ ਸਟਾਪ ਬਣਾ ਰਹੇ ਹਾਂ। ਉਹਦੇ ਨਾਲ ਨਾਲ ਅਨਾਜ ਮੰਡੀ ਦੇ ਬਾਹਰ ਜਿਹੜਾ ਬੱਸ ਸਟਾਪ ਬਣਿਆ ਹੋਇਆ ਹੈ, ਉਹਦੀ ਹਾਲਤ ਮਾੜੀ ਹੋ ਗਈ ਹੈ। ਅਸੀਂ ਉਹਦਾ ਉਹਨੂੰ ਵੀ ਨਵਾਂ ਬਣਾਉਣ ਦਾ ਔਰ ਉਹਨੂੰ ਵੱਡਾ ਕਰਨ ਦਾ ਵੀ ਜਿਹੜਾ ਹੈ ਅੱਜ ਪ੍ਰਵਾਨਗੀ ਜਿਹੜੀ ਹਾਊਸ ਨੇ ਉਹ ਦੇ ਦਿੱਤੀ ਹੈ।
ਬੂਟੇ ਲਗਾਉਣ ਦਾ ਤੁਸੀਂ ਸ਼ੁਰੂਆਤ ਕਰ ਰਹੇ ਹੋ, ਟਰੀ ਗਾਰਡਾਂ ਦੀ ਸ਼ੁਰੂਆਤ ਕਰ ਰਹੇ ਹੋ। ਪਿਛਲੀ ਅੱਗੇ ਹੀ ਟਰੀ ਗਾਰਡ ਲੱਗ ਗਏ ਸੀ ਪਿਛਲੇ ਸੀਜ਼ਨ ਦੇ ਵਿੱਚ, ਉਹ ਸਾਰੇ ਦੇ ਸਾਰੇ ਬਾਰਡਰ ਰੋਡ 'ਤੇ ਲਗਾ ਦਿੱਤੇ ਗਏ ਸੀ, ਜਿਨ੍ਹਾਂ ਵਿੱਚ ਹਾਲੇ ਤੱਕ ਵੀ ਬੂਟੇ ਨਹੀਂ ਹੈਗੇ। ਥੱਲੇ ਸੜਕ ਤੋੜੀ ਨਹੀਂ ਗਈ ਸੀ, ਇੱਕ ਫੁੱਟ ਮਿੱਟੀ ਪਾ ਕੇ ਬੂਟੇ ਲਾਤੇ ਗਏ, ਜਿਹੜੇ ਬੂਟੇ ਸੜ ਗਏ। ਕੀ ਇਸ ਤਰ੍ਹਾਂ ਲੱਗਣਗੇ ਜਾਂ ਜਿਹੜੇ ਉਹ ਬੂਟੇ ਲਾਏ ਉਹ ਸੰਭਾਲੇ ਕਿਉਂ ਨਹੀਂ ਗਏ, ਥੱਲੇ ਸੜਕ ਕਿਉਂ ਨਹੀਂ ਤੋੜੀ, ਉਹਨਾਂ ਦਾ ਕੋਈ ਕਾਰਵਾਈ ਦਾ ਪ੍ਰਬੰਧ ਵੀ ਰੱਖਿਆ ਹੈ?
ਦੇਖੋ, ਜੇ ਤੁਸੀਂ ਜਿਹੜੀ ਸਾਡੇ ਧਿਆਨ 'ਚ ਗੱਲ ਲਿਆ ਰਹੇ ਹੋ, ਅਸੀਂ ਇਸ ਗੱਲ ਦਾ ਜਿਹੜਾ ਹੈ ਇਸ਼ੂ ਨੂੰ ਜ਼ਰੂਰ ਚੱਕਾਂਗੇ, ਇਹਨਾਂ ਨੋਟਿਸ ਲਵਾਂਗੇ।
ਫਿਲਹਾਲ ਜਿਹੜਾ ਅਸੀਂ ਅੱਜ ਪਾਸ ਕੀਤਾ ਹੈ, ਜਿੰਨੇ ਵੀ ਟਰੀ ਗਾਰਡ ਬਣਨਗੇ, ਅਸੀਂ ਪੰਜਾਹ ਪਰਸੈਂਟ ਜਿਹੜੇ ਹੈ ਉਹ ਰਿਜ਼ਰਵ ਰੱਖ ਕੇ ਮੇਨ ਸੜਕਾਂ ਵਾਸਤੇ, ਬਾਕੀ ਜਿੰਨੇ ਪੰਜਾਹ ਪਰਸੈਂਟ ਹੋਣਗੇ ਅਸੀਂ ਇਕੁਅਲ ਸਾਡੇ ਸਾਰੇ ਐਮਸੀਆਂ ਦੀ ਰਾਏ ਦੇ ਨਾਲ ਜਿੱਥੇ ਜਿੱਥੇ ਉਹ ਕਹਿਣਗੇ ਉਹਨਾਂ ਨੂੰ ਹੈਂਡਓਵਰ ਕਰਾਂਗੇ ਜਾਂ ਉਹਨਾਂ ਦੀ ਨਿਗਰਾਨੀ ਦੇ ਵਿੱਚ ਲਵਾਵਾਂਗੇ। ਬਕਾਇਦਾ ਉਹਨਾਂ ਦੀ ਨੰਬਰਿੰਗ ਹੋਏਗੀ ਔਰ ਨਗਰ ਕੌਂਸਲ ਦੇ ਵਿੱਚ ਉਹਦਾ ਰਿਕਾਰਡ ਹੋਏਗਾ ਵੀ ਕਿਹੜਾ ਟਰੀ ਗਾਰਡ ਕਿੱਥੇ ਲੱਗੇਗਾ।
ਤੇ ਜੇਕਰ ਗੱਲ ਕੀਤੀ ਜਾਵੇ ਸੀਵਰੇਜ ਦੀ ਸ਼ਹਿਰ ਦੀ, ਚਾਹੇ ਉਹ ਬਸਤੀ ਹਜੂਰ ਸਿੰਘ ਹੈ, ਡੈਡ ਹਾਊਸ ਰੋਡ ਹੈ, ਜੋਰਾ ਸਿੰਘ ਮਾਨ ਨਗਰ ਹੈ, ਨਵੀਂ ਆਬਾਦੀ ਹੈ, ਫਿਰਨੀ ਰੋਡ ਹੈ ਤੁਹਾਡੇ ਆਪਦੇ ਵਾਰਡ ਦੀ ਜਾਂ ਐਮ ਆਰ ਕੋਲੇ ਦੇ ਵਾਰਡ ਦੀ, ਉੱਥੇ ਹੁਣ ਵੀ ਮੌਜੂਦਾ ਵੀ ਪਾਣੀ ਖੜਾ ਹੈ। ਤੇ ਦੋ ਤਿੰਨ ਵਾਰ ਵਿਜੇ ਕਲੋਨੀ ਦੋ ਤਿੰਨ ਵਾਰ ਮਸ਼ੀਨਾਂ ਆਈਆਂ, ਸੱਤਰ ਪਝੱਤਰ ਹਜ਼ਾਰ ਟੈਂਡਰ ਲੱਗਦਾ ਹੈ, ਬੰਦੇ ਨਹੀਂ ਲੈ ਲਾਏ ਜਾਂਦੇ, ਕੰਮ ਨਹੀਂ ਸ਼ੁਰੂ ਕੀਤਾ ਜਾਂਦਾ। ਕੀ ਇਹ ਜਿਹੇ ਠੇਕੇਦਾਰਾਂ ਖਿਲਾਫ ਕੋਈ ਕਾਰਵਾਈ ਨਗਰ ਕੌਂਸਲ ਕਰੇਗੀ ਜਾਂ ਸੁੱਤੀ ਰਹੇਗੀ ਜੀ?
ਅੱਜ ਹਾਊਸ ਦੇ ਵਿੱਚ ਇਹ ਮੁੱਦਾ ਬੜਾ ਜੋਰਾਂ ਸ਼ੋਰਾਂ ਦੇ ਨਾਲ ਉੱਠਿਆ ਹੈ। ਪਿਛਲੇ ਦਿਨਾਂ ਦੇ ਵਿੱਚ ਸਰਦਾਰ ਨਰਿੰਦਰਪਾਲ ਸਿੰਘ ਸਮਨਾ ਜੀ, ਸਾਡੇ ਮਾਣਯੋਗ ਵਿਧਾਇਕ, ਨਗਰ ਕੌਂਸਲ ਦੇ ਵਿੱਚ ਆਏ ਸੀ। ਉਹਨਾਂ ਨੇ ਵੀ ਇਸ ਗੱਲ ਦਾ ਨੋਟਿਸ ਕੀਤਾ ਔਰ ਸੀਵਰ ਬ੍ਰਾਂਚ ਦੇ ਜਿਹੜੇ ਸਾਡੇ ਇੰਚਾਰਜ ਸੀ, ਉਹਨਾਂ ਦੇ ਨਾਲ ਵੀ ਉਹਨਾਂ ਨੇ ਜਿਹੜੇ ਵਾਰਤਾਲਾਪ ਵੀ ਕੀਤਾ ਤਾਂ ਉਹਨਾਂ ਨੂੰ ਹਦਾਇਤਾਂ ਵੀ ਦਿੱਤੀਆਂ। ਪਰ ਇਸ 'ਤੇ ਮੈਂ ਇਹ ਗੱਲ ਜ਼ਰੂਰ ਦੱਸਣੀ ਚਾਹਾਂਗਾ ਕਿ ਪਝੱਤਰ ਲੱਖ ਰੁਪਏ ਦੇ ਕਰੀਬ ਅਸੀਂ ਐਸਟੀਮੇਟ ਪਾਸ ਕਰਕੇ ਟੈਂਡਰ ਲਗਾਇਆ ਸੀ, ਜਿਹੜਾ ਮਲੋਟ ਦੀ ਕੰਪਨੀ ਨੂੰ ਦਿੱਤਾ ਗਿਆ ਸੀ, ਔਰ ਕੋਡ ਆਫ ਕੰਡਕਟ ਲੱਗਣ ਤੋਂ ਲਗਭਗ ਕੋਈ ਤਿੰਨ ਜਾਂ ਚਾਰ ਦਿਨ ਪਹਿਲਾਂ ਮਾਨਯੋਗ ਵਿਧਾਇਕ ਸਾਹਿਬ ਨੇ ਢਿੰਗੜਾ ਕਲੋਨੀ ਤੋਂ ਜਿਹੜਾ ਕੰਮ ਸ਼ੁਰੂ ਕੀਤਾ ਸੀ। ਇੱਕ ਕਿਲੋਮੀਟਰ ਦੇ ਕਰੀਬ ਅਜੇ ਲਾਈਨ ਦੀ ਸਫਾਈ ਹੋਈ ਸੀ ਤਾਂ ਕਿਸੇ ਨੇ ਜਿਹੜੀ ਹੈ ਉਹ ਸ਼ਿਕਾਇਤ ਕਰਵਾ ਦਿੱਤੀ। ਸ਼ਿਕਾਇਤ ਕਰਵਾਉਣ ਦੇ ਨਾਲ ਇਹ ਉਹਦੇ ਵਿੱਚ ਇਹ ਲਿਖਿਆ ਗਿਆ ਕਿ ਇਸ ਦੇ ਵਿੱਚ ਬੜਾ ਵੱਡਾ ਘਪਲਾ ਹੋਇਆ ਹੈ। ਘਪਲਾ ਸਿਰਫ ਉਦੋਂ ਹੁੰਦਾ ਜਦੋਂ ਕੋਈ ਕੰਪਨੀ ਸਾਨੂੰ ਕੰਮ ਕਰਨ ਦੇ ਅਗੇਂਸਟ ਬਿੱਲ ਦੇਵੇ ਤੇ ਅਸੀਂ ਉਹਦੇ ਅਗੇਂਸਟ ਕੋਈ ਪੇਮੈਂਟ ਦਈਏ। ਨਾ ਤਾਂ ਸਾਨੂੰ ਅੱਜ ਤੱਕ ਕੋਈ ਬਿੱਲ ਸਬਮਿਟ ਹੋਇਆ, ਨਾ ਅਸੀਂ ਜਿਹੜਾ ਹੈ ਉਹ ਕੋਈ ਪੇਮੈਂਟ ਕੀਤੀ ਹੈ। ਤੋ ਇਸ ਸ਼ਿਕਾਇਤ ਤੋਂ ਇਹ ਲੱਗਦਾ ਵੀ ਕਿਸੇ ਸਾਜ਼ਿਸ਼ ਦੇ ਤਹਿਤ ਸ਼ਹਿਰ ਵਾਸੀਆਂ ਨੂੰ ਖੱਜਲ ਖਰਾਬ ਕਰਨ ਦੀ ਨੀਅਤ ਦੇ ਨਾਲ ਉਹ ਸ਼ਿਕਾਇਤ ਕਰਵਾ ਕੇ ਕੰਮ ਨੀਤਨ ਬੰਦ ਕਰਵਾਇਆ ਗਿਆ। ਸੈਕੰਡਲੀ, ਅੱਜ ਜਿਹੜਾ ਮਸਲਾ ਉੱਠਿਆ ਉਹ ਇਹ ਉੱਠਿਆ ਕਿ ਇੱਕ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਅਸੀਂ ਦਸ ਬੰਦੇ ਸੀਵਰ ਬ੍ਰਾਂਚ ਵਾਸਤੇ ਆਊਟਸੋਰਸ ਤੇ ਰੱਖਣ ਦਾ ਮਤਾ ਪਾਸ ਕੀਤਾ ਸੀ। ਅਸੀਂ ਉਹਦਾ ਟੈਂਡਰ ਲਗਾਇਆ। ਛੇ ਮਾਰਚ ਦੋ ਹਜ਼ਾਰ ਚੌਵੀ ਨੂੰ ਜਿਸ ਕੰਪਨੀ ਨੂੰ ਟੈਂਡਰ ਅਲਾਟ ਹੋਇਆ ਸੀ, ਛੇ ਮਾਰਚ ਦੋ ਹਜ਼ਾਰ ਚੌਵੀ ਨੂੰ ਅਸੀਂ ਉਹਦਾ ਵਰਕ ਆਰਡਰ ਵੀ ਉਹਨੂੰ ਦਿੱਤਾ, ਪਰ ਅੱਜ ਤੱਕ ਉਹਨਾਂ ਨੇ ਸਾਨੂੰ ਬੰਦਿਆਂ ਦੀ ਸਪਲਾਈ ਨਹੀਂ ਦਿੱਤੀ। ਕੰਮ ਤਾਂ ਬੰਦੇ ਨੇ ਕਰਨਾ ਹੈ। ਉਹ ਅੱਜ ਹਾਊਸ ਦੇ ਵਿੱਚ ਲਿਆਂਦਾ ਕਿ ਉਸ ਕੰਪਨੀ ਦੇ ਖਿਲਾਫ ਜਿਹੜਾ ਨੋਟਿਸ ਜਾਰੀ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ ਜਾਂ ਉਹਨੂੰ ਕਿਹਾ ਜਾਵੇ ਵੀ ਫੌਰੀ ਤੌਰ ਤੇ ਸਾਨੂੰ ਸਪਲਾਈ ਦੇਵੇ, ਤਾਂ ਕਿ ਅਸੀਂ ਜਿਹੜੀ ਸੀਵਰ ਦੀ ਜਿਹੜੀ ਸਮੱਸਿਆ ਹੈ ਅਸੀਂ ਉਹਨੂੰ ਜਿਹੜਾ ਹੈ ਉਹਦੇ ਤੋਂ ਨਿਜਾਤ ਲੋਕਾਂ ਨੂੰ ਦਿਵਾ ਸਕੀਏ।
ਇਹ ਦੇਰੀ ਹੋਣ ਦਾ ਕਾਰਨ ਸਰ, ਮਾਰਚ ਦਾ ਕੰਮ ਦਿੱਤਾ ਹੋਇਆ ਹੈਗਾ ਤੇ ਹੁਣ ਜੁਲਾਈ ਜਿਹੜਾ ਆ ਚੁੱਕਿਆ ਹੈਗਾ, ਬਾਰਿਸ਼ ਦਾ ਟਾਈਮ ਵੀ ਸਿਰ ਤੇ ਹੈਗਾ। ਇਹ ਨਗਰ ਕੌਂਸਲ ਇੰਨੀ ਦੇਰ ਕਿਉਂ ਕੀਤੀ ਉਹਦੇ ਖਿਲਾਫ ਕਾਰਵਾਈ?
ਦੇਖੋ, ਇਹ ਗੱਲ ਅੱਜ ਈਓ ਸਾਹਿਬ ਨੂੰ ਕੀਤੀ ਗਈ ਸੀ।
ਇਹ ਗੱਲ ਈਓ ਸਾਹਿਬ, ਉਸ ਦੇ ਮਾਨਯੋਗ ਵਿਧਾਇਕ ਸਾਹਿਬ ਨੂੰ ਵੀ ਦੱਸ ਸਕਦੇ ਸੀਗੇ ਵੀ ਸੀਵਰ ਦੇ ਵਿੱਚ ਪ੍ਰੋਬਲਮ ਆਉਣ ਦਾ ਆਹ ਕਾਰਨ ਹੈ ਕਿ ਉਹ ਕੰਪਨੀ ਜਿਹੜੀ ਹੈ ਸਾਨੂੰ ਸਪਲਾਈ ਬੰਦਿਆਂ ਦੀ ਨਹੀਂ ਦੇ ਰਹੀ। ਪਰ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਇਹ ਗੱਲ ਉਹਨਾਂ ਤੱਕ ਜਸਟੀਫਾਈ ਕਿਉਂ ਨਹੀਂ ਕੀਤੀ। ਲੇਕਿਨ ਅੱਜ ਅਸੀਂ ਉਸ ਗੱਲ ਨੂੰ ਰੱਖ ਕੇ ਔਰ ਅਸੀਂ ਅੱਜ ਸੀਵਰ ਬ੍ਰਾਂਚ ਦੇ ਸਾਡੇ ਕਰਮਚਾਰੀ ਹੈ ਜਿਹੜੇ ਸਾਡੇ ਇੰਚਾਰਜ, ਅਸੀਂ ਉਹਨਾਂ ਨੂੰ ਕਹਿਤਾ ਵੀ ਤੁਸੀਂ ਆਪਣੇ ਲੈਵਲ ਤੇ ਬੰਦੇ ਲੈ ਕੇ ਤੇ ਜਿਹੜਾ ਹੈ ਕੰਮ ਸ਼ੁਰੂ ਕਰਾਇਆ।
ਨੋਨ ਏਜੰਡਾ ਇੱਕ ਬ- ਮਤਾ ਅ, ਲਿਆਇਆ ਗਿਆ ਸੀਗਾ, ਸੁਣਿਆ ਉਹ ਮਤਾ ਪਾਰਿਤ ਨਹੀਂ ਹੋਣ ਦਿੱਤਾ ਗਿਆ।
ਤੁਹਾਡੇ ਕਿਸੇ
ਨਹੀਂ, ਨੋਨ ਏਜੰਡਾ ਦੋ ਆਈਟਮ ਆਈਆਂ ਸੀ ਜੀ, ਦੋਨੋਂ ਏਜੰਡੇ ਪਾਸ ਹੋਏ।
ਨਹੀਂ, ਇਹ ਕੋਈ ਪਿੱਛੇ ਤੁਹਾਡੇ ਨਾਲ ਬੈਠੇ ਕੌਂਸਲਰ ਰੋਮੀ ਫੁਟੇਲਾ ਦੇ ਪਰਿਵਾਰ ਤੇ ਪਰਚਾ ਹੋਇਆ ਸੀ, ਉਹਨੂੰ ਲੈ ਕੇ ਵੀ ਕਾਫੀ ਅੰਦਰ ਹੰਗਾਮਾ ਰਿਹਾ ਜੀ।
ਬਿਲਕੁਲ ਜੀ, ਉਹ ਦੇਖੋ, ਅੱਜ ਮੈਨੂੰ ਹਾਊਸ ਦੇ ਵਿੱਚ ਲਗਭਗ ਅਠਾਰਾਂ ਐਮਸੀਆਂ ਦੇ ਵੱਲੋਂ ਸਾਈਨ ਕੀਤਾ ਗਿਆ ਇੱਕ ਲੈਟਰ ਮਿਲਿਆ, ਜਿਹਦੇ ਵਿੱਚ ਉਹਨਾਂ ਨੇ ਸਾਰਾ ਆਪਣਾ ਸਾਰੀ ਗੱਲ ਲਿਖੀ ਹੈ ਔਰ ਅਠਾਰਾਂ ਐਮਸੀਆਂ ਨੇ ਉਹਨੂੰ ਆਪਣਾ ਸਮਰਥਨ ਦਿੱਤਾ ਹੈ। ਲੇਕਿਨ ਇੰਪਲਾਈ ਵੀ ਸਾਡੇ ਪਰਿਵਾਰ ਨੇ, ਮੈਂ ਪਾਰਸ਼ਦ ਵੀ ਸਾਡੇ ਪਰਿਵਾਰ ਦਾ ਹਿੱਸਾ ਨੇ। ਅਸੀਂ ਕਿਸੇ ਤਰ੍ਹਾਂ ਦੀ ਕੋਈ ਫ੍ਰਿਕਸ਼ਨ ਨਹੀਂ ਚਾਹੁੰਦੇ ਹਾਊਸ ਦੇ ਵਿੱਚ, ਇਹ ਨਹੀਂ ਚਾਹੁੰਦੇ ਕਿ ਸਾਡੀ ਫ੍ਰਿਕਸ਼ਨ ਦਾ ਨੁਕਸਾਨ ਸ਼ਹਿਰ ਵਾਸੀਆਂ ਨੂੰ ਹੋਵੇ। ਔਰ ਸਾਰੇ ਹਾਊਸ ਦੇ ਇੱਕ ਬੜੀ ਮੈਂ ਸਮਝਦਾ ਬੜੀ ਸੱਚੀ ਸਹੀ ਸੋਚ ਦਾ ਪਰਿਚੈ ਦਿੰਦੇ ਹੋਏ ਅੱਜ ਉਸ ਚੀਜ਼ ਨੂੰ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਅਗਰ ਸਾਡਾ ਬੈਠ ਕੇ ਸੁਲ੍ਹਾ ਸਫਾਈ ਹੁੰਦੀ ਹੈ ਤਾਂ ਅਸੀਂ ਪਹਿਲ ਸਾਡੀ ਉਹ ਹੋਏਗੀ, ਅਗਰ ਕੋਈ ਸੁਲ੍ਹਾ ਸਫਾਈ ਨਹੀਂ ਹੁੰਦੀ ਤਾਂ ਫਿਰ ਅਸੀਂ ਅਗਲਾ ਸਟੈਪ ਦੇਖਾਂਗੇ ਕੀ ਕਰਨਾ।
ਪੀਣ ਵਾਲਾ ਪਾਣੀ ਸ਼ਹਿਰ ਦੇ ਕਈ ਵਾਰਡਾਂ 'ਚ ਗੰਦਾ ਕਾਲਾ ਪਾਣੀ ਆ ਰਿਹਾ, ਕਈ ਵੀਡੀਓ ਆ ਗਿਆ ਜੀ, ਉਹਦਾ ਕੀ ਹਾਲ ਹੈ ਜੀ?
ਉਹ ਸਿਰਫ ਸੀਵਰ ਦੀ ਸਮੱਸਿਆ ਕਰਕੇ, ਜਦੋਂ ਸੀਵਰ ਓਵਰਫਲੋ ਹੋ ਜਾਂਦਾ ਹੈ, ਪੁਰਾਣੀਆਂ ਕਈ ਜਗ੍ਹਾ ਤੇ ਪਾਣੀ ਦੀਆਂ ਪਾਈਪਾਂ ਅੰਡਰਗਰਾਉਂਡ ਆ ਗਈਆਂ, ਸੜਕਾਂ ਵਾਰ-ਵਾਰ ਬਣਦੀਆਂ ਰਹੀਆਂ, ਲੋਹੇ ਦੀਆਂ ਪਾਈਪਾਂ ਅੰਦਰ ਦੱਬ ਗਈਆਂ। ਉਹ ਜਦੋਂ ਸੀਵਰ ਓਵਰਫਲੋ ਹੋ ਜਾਂਦਾ ਤਾਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਲੀਕੇਜ ਦੇ ਵਿੱਚੋਂ ਪਾਣੀ ਜਿਹੜਾ ਉਹ ਉਹਦਾ ਅਸੀਂ ਜਿੱਥੇ ਸਾਨੂੰ ਕੋਈ ਕੰਪਲੇਂਟ ਆਉਂਦੀ ਹੈ, ਸਾਡੇ ਚਿਮਨ ਲਾਲ ਜੀ ਇੰਚਾਰਜ ਨੇ, ਅਸੀਂ ਉਹਦੀ ਟੀਮ ਭੇਜਦੇ ਹਾਂ।
ਉਹਦਾ ਹੱਲ ਕੀ ਹੋਏਗਾ ਜੀ?
ਅਗਰ ਕਿਤੇ ਕੋਈ ਲੀਕੇਜ ਹੁੰਦੀ ਹੈ, ਪਾਈਪ ਕੋਈ ਹੁੰਦੀ ਲੀਕ, ਅਸੀਂ ਉਹ ਬਕਾਇਦਾ ਉਹਨਾਂ ਪਾਰਟ ਜੇ ਤਾਂ ਸਾਡੀ ਹੈਗੀ ਹੈ ਅਸੀਂ ਚੇਂਜ ਕਰਦੇ ਹਾਂ, ਜੇ ਕਿਸੇ ਪ੍ਰਾਈਵੇਟ ਦੀ ਅਸੀਂ ਉਹਨੂੰ ਕਹਿ ਕੇ ਉਹਨੂੰ ਚੇਂਜ ਕਰਾਉਂਦੇ ਹਾਂ।
ਅੱਜ ਹਾਊਸ ਦੀ ਮੀਟਿੰਗ ਹੋਈ, ਵਿੱਚ ਬੜਾ ਸ਼ੋਰ ਸ਼ਰਾਬਾ ਰਿਹਾ ਜੀ, ਕੀ ਕੀ ਮੁੱਦੇ ਰਹੇ?
ਜੀ ਸਰ, ਕੁਛ ਨਹੀਂ ਸਰ, ਸਾਡੇ ਮੋਸਟਲੀ ਜਿਹੜਾ ਜੋ ਏਜੰਡਾ ਏਜੰਡੇ ਵਿੱਚ ਜਿਹੜੇ ਮਤੇ ਸੀਗੇ ਉਹ ਪਾਸ ਕੀਤੇ ਗਏ, ਦੋ ਨੋਨ ਏਜੰਡਾ ਆਈਟਮ ਸੀਗੀਆਂ। ਹਾਂਜੀ।
ਨੋਨ ਏਜੰਡੇ ਤੇ ਹੀ ਸਰ ਹੰਗਾਮਾ ਹੋਇਆ?
ਨਹੀਂ, ਨੋਨ ਏਜੰਡਾ ਆਈਟਮ ਸਾਡੀ ਇੱਕ ਕੋਈ ਕਾਲੋਨੀ ਦੀ ਟੇਕ ਓਵਰ ਸੀਗਾ ਤੇ ਇੱਕ ਕੋਈ ਸਫਾਈ ਸੇਵਕ ਦੇ ਵਾਰਸਾਂ ਨੂੰ ਉਹ ਦੇਣੇ ਸੀਗੇ ਬੈਨੀਫਿਟ।
ਇੱਕ ਵੱਡਾ ਏਜੰਡਾ ਰਿਹਾ ਵੀ ਪਿੱਛੇ ਇੱਕ ਕੌਂਸਲਰ ਤੇ ਪਰਚਾ ਹੋਇਆ ਜੀ।
ਜੀ ਸਰ।
ਪ੍ਰਧਾਨ ਦਾ ਇਹ ਕਹਿਣਾ ਵੀ ਅਠਾਰਾਂ ਐਮਸੀਆਂ ਨੇ ਮੈਨੂੰ ਲੈਟਰ ਦਿੱਤੀ ਕਿ ਜਾਂ ਉਹ ਕੀਤਾ ਗਿਆ ਜੀ।
ਸਰ, ਉਹ ਏਜੰਡਾ ਨਹੀਂ ਸੀਗਾ, ਉਹ ਕੋਈ ਐਪਲੀਕੇਸ਼ਨ ਆਈ ਸੀ ਐਮਸੀ ਵੱਲੋਂ, ਉਸ ਅਹ, ਦਰਖਾਸਤ ਨੂੰ ਡਿਸਕਸ ਕਰਦੇ ਪਏ ਸੀ ਹਾਊਸ 'ਚ।
ਤੇ ਇੱਕ ਪ੍ਰਧਾਨ ਜੀ ਦਾ ਇਹ ਕਹਿਣਾ ਵੀ ਸੀਵਰੇਜ ਦਾ ਜਦੋਂ ਠੇਕਾ ਹੋਇਆ ਸੀ, ਪਿੱਛੇ ਐਮਐਲਏ ਸਾਹਿਬ ਦੀ ਕਮੇਟੀ 'ਚ ਆਏ ਸੀ, ਜਿਹੜੀ ਕੰਪਨੀ ਨੂੰ ਠੇਕਾ ਹੋਇਆ ਸੀ ਉਹਨੇ ਬੰਦੇ ਨਹੀਂ ਪ੍ਰੋਵਾਈਡ ਕਰਾਏ।
ਜੀ ਸਰ। ਜੀ ਸਰ।
ਇਹ ਗੱਲ ਈਓ ਸਾਹਿਬ ਵੀ ਐਮਐਲਏ ਨੂੰ ਕਹਿ ਸਕਦੇ ਸੀ, ਈਓ ਸਾਹਿਬ ਨੇ ਨਹੀਂ ਕਹੀ, ਪਤਾ ਨਹੀਂ ਕੀ ਇੰਟੈਂਸ਼ਨ ਸੀ।
ਨਹੀਂ ਸਰ, ਨਹੀਂ ਕੋਈ ਸਾਡੇ ਕੋਲ ਅਸੀਂ ਦਸ ਪਹਿਲਾਂ ਕੋਡ ਆਫ ਕੰਡਕਟ ਕਰਕੇ ਕੰਡਕਟ ਲੱਗਿਆ ਹੋਇਆ ਸੀਗਾ, ਅਸੀਂ ਸਪਲਾਈ ਨਹੀਂ ਲੈ ਪਾਏ। ਹੁਣ ਅਸੀਂ ਠੇਕੇਦਾਰ ਨੂੰ ਕੋਡ ਆਫ ਕੰਡਕਟ ਤੋਂ ਬਾਅਦ ਹੀ ਨੋਟਿਸ ਭੇਜਤਾ ਸੀਗਾ, ਹੁਣ ਅਸੀਂ ਸਪਲਾਈ ਉਹਦੀ ਸਾਡੇ ਕੋਲ ਅਸੀਂ ਲੈ ਰਹੇ ਹਾਂ ਸਪਲਾਈ।
ਜੀ ਸਰ, ਉਹ ਕੋਡ ਆਫ ਕੰਡਕਟ ਕਰਕੇ ਅਸੀਂ ਸਪਲਾਈ ਨਹੀਂ ਲੈ ਪਾਏ।
ਸਰ, ਸ਼ਹਿਰ 'ਚ ਇਹ ਚੀਜ਼ਾਂ ਅ, ਆਮ ਸਮੱਸਿਆਵਾਂ ਹੈਗੀਆਂ ਨੇ। ਪਹਿਲਾਂ ਵੀ ਅਸੀਂ ਅ, ਕੌਂਸਲਰਾਂ ਨੂੰ ਵੀ ਕੁਐਸਚਨ ਕੀਤੇ ਸੀਗੇ। ਸੀਵਰੇਜ ਦੀ ਹੈ, ਲਾਈਟਿੰਗ ਦੀ ਹੈ, ਕਈ ਜਗ੍ਹਾ ਤੇ ਕਈ ਕੰਮ ਜਿਹੜੇ ਨੇ ਉਹ ਅਧੂਰੇ ਪਏ ਨੇ, ਜਿਵੇਂ ਘੰਟਾਘਰ ਚੌਂਕ ਤੇ ਹੀ ਅ, ਜਿਹੜੀ ਅ, ਸੜਕ ਹੈਗੀ ਹੈ।
ਸਰ, ਉਹ ਸੜਕ ਤੁਸੀਂ ਅੱਜ ਜਾ ਕੇ ਦੇਖਣ ਜਾਓਗੇ, ਅੱਜ ਕੰਟਰੈਕਟਰ ਨੇ ਕੰਮ ਸ਼ੁਰੂ ਕਰਤਾ ਹੈ, ਵਿਦ ਇਨ ਟੂ ਡੇਜ਼ ਉਹ ਸੜਕ ਤਿਆਰ ਹੋਏਗੀ।
ਸਰ, ਤੁਸੀਂ ਮੰਨਦੇ ਹੋ ਸੀਵਰੇਜ ਦੀ ਸ- ਸੀਵਰੇਜ ਦੀ
ਸੋਮਵਾਰ ਨੂੰ ਤੁਸੀਂ ਉਹ ਸੜਕ ਦੇ ਦੋ ਤਿੰਨ ਦਿਨਾਂ 'ਚ।
ਚਾਹੇ ਜੋਰਾ ਸਿੰਘ ਮਾਨ ਨਗਰ ਹੈ,
ਸੀਵਰੇਜ ਦੀ ਸਫਾਈ?
ਜੀ ਸਰ।
ਧੋਬੀ ਘਾਟ ਹੈ, ਐਮ ਆਰ ਕਾਲਜ ਦੇ ਸਾਹਮਣੇ ਵਾਲਾ ਏਰੀਆ ਹੈ, ਡੈੱਡ ਹਾਊਸ ਰੋਡ ਹੈ, ਸੀਵਰੇਜ ਪਿਛਲੇ ਦੋ ਤੋਂ ਢਾਈ ਮਹੀਨਿਆਂ ਤੋਂ ਖਰਾਬ ਹੈ।
ਜੀ ਸਰ। ਸਰ, ਹੁਣ ਅਸੀਂ ਸਾਡੀ ਟੀਮ ਵਰਕ ਕਰਦੀ ਪਈ ਹੈ, ਬੜੀ ਮਿਹਨਤ ਨਾਲ ਕਰਦੇ ਪਏ ਨੇ, ਪਰ ਕੁਝ ਚਲੋ ਜਿਵੇਂ ਕੁਝ ਪਬਲਿਕ ਨੂੰ ਵੀ ਅਵੇਅਰਨੈਸ ਚਾਹੀਦੀ ਹੈ, ਕੁਝ ਪਲਾਸਟਿਕ ਜਾਂ ਹੋਰ ਨਾਰੀਅਲ ਵਗੈਰਾ ਵਿੱਚ ਸੁੱਟ ਦਿੰਦੇ ਨੇ, ਉਹਦੇ ਕਰਕੇ ਵੀ ਬਲੋਕੇਜ ਹੋ ਜਾਂਦੀ ਹੈ।
ਸਰ, ਸ਼ਾਮ ਨੂੰ ਓਵਰਫਲੋ ਹੁੰਦਾ ਹੈਗਾ, ਇਟ ਮੀਨ ਕਿ ਜੋ ਅ, ਖੁੱਲੀਆਂ ਟੂਟੀਆਂ ਛੱਡੀਆਂ ਜਾਂਦੀਆਂ ਸ਼ਹਿਰ 'ਚ।
ਜੀ ਸਰ, ਹਾਂ, ਕੁਝ ਲੋਕ ਵੀ ਮਿਸਯੂਜ਼ ਕਰ ਰਹੇ ਨੇ ਪਾਣੀ ਦਾ, ਇਹ ਵੀ ਸਹੀ ਹੈ।
ਸਰ, ਮਿਸਯੂਜ਼ ਕਰਦੇ ਨੇ, ਉਹਦੇ ਵਾਸਤੇ ਤਾਂ ਕ- ਪਹਿ-
ਹਾਂਜੀ, ਅਸੀਂ ਇਹ ਟੀਮਾਂ ਬਣਾ ਕੇ ਚੈਕਿੰਗ ਕਰਵਾ ਰਹੇ ਨੇ, ਜਿਵੇਂ ਸਰਕਾਰ ਵੱਲੋਂ ਹਦਾਇਤਾਂ ਨੇ, ਚਲਾਨ ਕੱਟੇ ਜਾਣ ਜਿਹੜਾ ਮਿਸਯੂਜ਼ ਕਰਦਾ।
ਪਹਿਲਾਂ ਸਰ ਚ ਕੋਈ ਚਲਾਨ ਕੱਟਿਆ ਗਿਆ ਇਸ ਬਾਰੇ 'ਚ
ਹਾਂਜੀ, ਅਸੀਂ ਅੱਗੇ ਪਹਿਲਾਂ ਕੀਤੇ ਨੇ ਚਲਾਨ, ਹਾਂਜੀ।
ਜੀ?
ਪੀਣ ਵਾਲਾ ਪਾਣੀ ਕਈ ਥਾਂ ਤੇ ਗੰਦਾ ਆ ਰਿਹਾ ਜੀ, ਲੋਕਾਂ ਨੇ ਲੋਕੀ ਵੀਡੀਓ ਵੀ ਬਣਾ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਰਹੇ ਜੀ।
ਸਰ, ਅਸੀਂ ਉਹ ਵੀ ਸਾਡੇ ਅੱਜ, ਹਾਂਜੀ, ਸਾਨੂੰ ਅੱਜ ਸ਼ਿਕਾਇਤ ਵੀ ਮਿਲੀ ਹੈ, ਅਸੀਂ ਉਹ ਸਾਡੀ ਵਾਟਰ ਸਪਲਾਈ ਵਾਲੀ ਟੀਮ ਚੈੱਕ ਕਰ ਰਹੀ ਹੈ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।